ਜਿਸ ਤਰੀਕੇ ਨਾਲ ਲੁਧਿਆਣਾ ਦੀ ਸੀਟ ਦੀ ਜੇਕਰ ਗੱਲ ਕਰਦੇ ਹਾਂ ਤਾਂ ਰਾਜਾ ਵੜਿੰਗ ਗਿੱਦੜਬਾਹਾ ਤੋਂ ਆਏ, ਤਾਂ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਗਿੱਦੜਬਾਹਾ ਤੋਂ ਲੀਡਰ ਲਗਾਤਾ, ਆਪ ਕਹਿ ਰਹੀ ਹੈ ਕਿ ਅਸੀਂ ਸਭ ਤੋਂ ਸਟਰੋਂਗੈਸਟ ਆਪਣਾ ਜਿਹੜਾ ਕੈਂਡੀਡੇਟ ਉੱਥੇ ਖੜਾ ਕੀਤਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਫੈਸਲਾ ਹੈ, ਲੇਕਿਨ ਮੇਰੀ ਆਪਣੀ ਸੋਚ ਹੈ ਕਿ ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਜਾਂ ਹਿੰਦੁਸਤਾਨ ਦਾ ਰਹਿਣ ਵਾਲਾ ਹੈ, ਉਹ ਕਿਤੇ ਵੀ ਇਲੈਕਸ਼ਨ, ਜੇ ਅਸੀਂ ਸਾਡਾ ਵਨ ਕੰਟਰੀ ਹੈ ਤਾਂ ਅਸੀਂ ਕਿਤੇ ਵੀ ਇਲੈਕਸ਼ਨ ਲੜ ਸਕਦੇ ਹਾਂ। ਸੋ ਇਹ ਮਟੀਰੀਅਲ ਹੈ, ਜਿੱਥੇ ਲੋਕਾਂ ਜਿਹੜੇ ਲੀਡਰ ਦੀ ਨੀਤੀਆਂ ਤੇ ਨੀਅਤ ਸਾਫ਼ ਹੈ, ਉਹ ਕਿਤੇ ਵੀ ਜਾਏਗਾ, ਲੋਕ ਉਹਨੂੰ ਅਡਾਪਟ ਕਰਨਗੇ, ਲੋਕ ਉਹਨੂੰ ਐਪਰੀਸ਼ੀਏਟ ਕਰਨਗੇ। ਜਿਹੜੇ ਲੀਡਰ ਦੀ ਨੀਤੀ ਔਰ ਨੀਅਤ ਠੀਕ ਨਹੀਂ ਹੈਗੀ, ਉਹ ਭਾਵੇਂ ਆਪਣੇ ਘਰੇ ਵੀ ਬੈਠਾ ਰਹੇ ਤੇ people will not like it.
Rana ji, ਕਿਹੜੀਆਂ ਲੋਕਾਂ ਦੀਆਂ ਇੱਥੇ ਸਮੱਸਿਆਵਾਂ ਨੇ? ਕਿਉਂਕਿ ਅਸੀਂ ਰਸਤੇ 'ਚ ਮੈਂ ਹੁਣ ਆ ਰਹੀ ਸੀ ਤੇ ਮੈਂ ਦੇਖਿਆ ਸੜਕ ਦੀ ਬਹੁਤ ਦਿੱਕਤ ਹੈ, ਸੜਕ ਬਹੁਤ ਟੁੱਟੀ ਹੋਈ ਇੱਥੇ।
ਇਹ ਸੜਕ ਜੀ ਇਹ ਕਾਫੀ ਦੇਰ ਦੀ ਇਸ਼ੂ ਹੈਗਾ ਹੈ। ਮੈਂ ਗਡਕਰੀ ਸਾਹਿਬ ਨੂੰ ਮਿਲ ਕੇ ਕੰਮ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖਿਆ ਨਾ, ਟੋਲ ਪਲਾਜ਼ਾ ਵੀ ਬਣ ਰਿਹਾ ਹੈਗਾ ਹੈ ਔਰ ਇਹ ਫੋਰ ਲੇਨਿੰਗ ਹੋ ਰਹੀ ਹੈ। ਸੋ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ, ਉਹ ਕਈ ਦਫਾ ਟੈਕਨੀਕਲ ਰੀਜ਼ਨ ਦੀ ਵਜ੍ਹਾ ਕਰਕੇ ਜਾਂ ਸਟੇਟ ਗਵਰਨਮੈਂਟ ਨੇ ਇੱਥੋਂ ਉਹਨਾਂ ਨੂੰ ਭੇਜਣਾ ਹੁੰਦਾ ਹੈ ਟੈਕਨੀਕਲ ਰਿਪੋਰਟ, ਉਹ ਨਾ ਭੇਜਣ ਤੇ ਡਿਲੇ ਹੋ ਜਾਂਦੀਆਂ ਨੇ। ਲੇਕਿਨ ਤੁਸੀਂ ਦੇਖੋ, ਹਿੰਦੁਸਤਾਨ ਦੇ ਵਿੱਚ ਸੜਕਾਂ ਦਾ ਜਾਲ ਵਿਛਾਇਆ ਹੈ। ਅੱਜ ਤੁਸੀਂ ਅੰਮ੍ਰਿਤਸਰ, ਦਿੱਲੀ, ਅੰਬਾਲਾ, ਪਟਿਆਲਾ ਕਿਤੇ ਜਾਣਾ ਹੋਵੇ, ਜਿੱਥੇ ਤੁਹਾਨੂੰ ਇੰਨੇ ਘੰਟੇ ਲੱਗਦੇ ਸੀ, now the roads are very smooth, accident ਘੱਟ ਹੋ ਰਹੇ ਨੇ, ਤੋ ਇਹ ਸੜਕ ਬਣ ਜਾਏਗੀ, ਕੋਈ ਐਸੀ ਗੱਲ ਨਹੀਂ ਹੈ।
ਰਾਣਾ ਜੀ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ 13-0 ਨਾਲ ਅਸੀਂ ਜਿੱਤਣਾ ਹੈ, ਭਾਜਪਾ ਦਾ ਨਾਰਾ ਹੈ 400 ਪਾਰ। ਕੀ ਲੱਗਦਾ ਇਸ ਵਾਰ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਦਾ 13-0 ਹੈ, ਇਹ ਕਦੇ ਉਲਟਾ ਨਾ ਹੋ ਜਾਏ ਬਸ। 0-13 ਵੀ ਹੋ ਸਕਦੇ ਨਾ, ਉਹਨਾਂ ਦੀ 0 ਹੋਣ ਤੇ 13 ਅਸੀਂ ਲੈ ਜਾਈਏ। ਸੋ ਐਸੀ ਕੋਈ ਨਹੀਂ, 400 ਪਾਰ ਅਸੀਂ ਜਾਵਾਂਗੇ, that is for sure, we will
ਤੇ ਰਾਣਾ ਜੀ, ਇੱਕ ਨਾ ਅਗਨੀਵੀਰ ਸਕੀਮ ਨੂੰ ਲੈ ਕੇ, ਸਕੀਮ ਇਸ ਲਈ ਆਈ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਈਏ ਅਸੀਂ, ਕਿ 12ਵੀਂ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੇ, ਪਰ ਫਿਰ ਇਸ ਦਾ ਵਿਰੋਧ ਕਿਉਂ ਹੋ ਰਿਹਾ ਕਿ ਲੋਕਾਂ ਨੂੰ ਸਕੀਮ ਨਹੀਂ ਸਮਝ
ਆਪੋਜੀਸ਼ਨ is negative. ਉਹ ਇਹਦੀ ਪੋਜ਼ਿਟਿਵਿਟੀ ਜਾਂ ਜਿਹੜੀ ਨੌਜਵਾਨਾਂ ਨੂੰ ਫਾਇਦਾ ਹੋਣ ਵਾਲੀ ਗੱਲ ਹੈ, ਉਹਦੇ ਤੇ ਉਹ ਸੋਚ ਵਿਚਾਰ ਨਹੀਂ ਕਰ ਰਹੇਗੇ। ਉਹਨਾਂ ਨੂੰ ਇਹ ਫੀਅਰ ਹੈ ਕਿ ਜੇ ਇਹ ਸਕੀਮ ਨੂੰ ਅਸੀਂ ਕੰਡੈਮ ਨਹੀਂ ਕਰਾਂਗੇ, ਨੌਜਵਾਨ ਅਡਾਪਟ ਕਰ ਲੈਣਗੇ, ਤਾਂ ਉਹਨਾਂ ਨੇ ਨੁਕਤਾਚੀਨੀ ਕਰਨੀ ਕਰਨੀ ਹੈ। ਜੇ ਨੌਜਵਾਨ ਅਡਾਪਟ ਕਰ ਲੈਣਗੇ ਤੇ ਨੌਜਵਾਨ ਜਿਹੜੇ ਕਿਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਨਾ ਹੋ ਜਾਣ। So they are under fear, they don't understand ਕਿ it is good for the nation, it is good for the youth.
ਧੰਨਵਾਦ ਸਰ। ਜਿਸ ਤਰੀਕੇ ਨਾਲ ਲੁਧਿਆਣਾ ਦੀ ਸੀਟ ਦੀ ਜੇਕਰ ਗੱਲ ਕਰਦੇ ਹਾਂ ਤਾਂ ਰਾਜਾ ਵੜਿੰਗ ਗਿੱਦੜਬਾਹਾ ਤੋਂ ਆਏ, ਤਾਂ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਗਿੱਦੜਬਾਹਾ ਤੋਂ ਲੀਡਰ ਲਗਾਤਾ, ਆਪ ਕਹਿ ਰਹੀ ਹੈ ਕਿ ਅਸੀਂ ਸਭ ਤੋਂ ਸਟਰੋਂਗੈਸਟ ਆਪਣਾ ਜਿਹੜਾ ਕੈਂਡੀਡੇਟ ਉੱਥੇ ਖੜਾ ਕੀਤਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਫੈਸਲਾ ਹੈ, ਲੇਕਿਨ ਮੇਰੀ ਆਪਣੀ ਸੋਚ ਹੈ ਕਿ ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਜਾਂ ਹਿੰਦੁਸਤਾਨ ਦਾ ਰਹਿਣ ਵਾਲਾ ਹੈ, ਉਹ ਕਿਤੇ ਵੀ ਇਲੈਕਸ਼ਨ, ਜੇ ਸਾਡਾ ਵਨ ਕੰਟਰੀ ਹੈ, ਤਾਂ ਅਸੀਂ ਕਿਤੇ ਵੀ ਇਲੈਕਸ਼ਨ ਲੜ ਸਕਦੇ ਹਾਂ। ਸੋ ਇਹ ਇੰਮਟੀਰੀਅਲ ਹੈ, ਜਿੱਥੇ ਲੋਕਾਂ, ਜਿਹੜੇ ਲੀਡਰ ਦੀ ਨੀਤੀਆਂ ਤੇ ਨੀਅਤ ਸਾਫ਼ ਹੈ, ਉਹ ਕਿਤੇ ਵੀ ਜਾਏਗਾ, ਲੋਕ ਉਹਨੂੰ ਅਡਾਪਟ ਕਰਨਗੇ, ਲੋਕ ਉਹਨੂੰ ਐਪਰੀਸ਼ੀਏਟ ਕਰਨਗੇ। ਜਿਹੜੇ ਲੀਡਰ ਦੀ ਨੀਤੀ ਔਰ ਨੀਅਤ ਠੀਕ ਨਹੀਂ ਹੈਗੀ, ਉਹ ਭਾਵੇਂ ਆਪਣੇ ਘਰੇ ਵੀ ਬੈਠਾ ਰਹੇ ਤੇ people will not like it.
Rana ji, ਕਿਹੜੀਆਂ ਲੋਕਾਂ ਦੀਆਂ ਇੱਥੇ ਸਮੱਸਿਆਵਾਂ ਨੇ? ਕਿਉਂਕਿ ਅਸੀਂ ਰਸਤੇ 'ਚ ਮੈਂ ਹੁਣ ਆ ਰਹੀ ਸੀ ਤੇ ਮੈਂ ਦੇਖਿਆ ਸੜਕ ਦੀ ਬਹੁਤ ਦਿੱਕਤ ਹੈ, ਸੜਕ ਬਹੁਤ ਟੁੱਟੀ ਹੋਈ ਇੱਥੇ।
ਇਹ ਸੜਕ ਜੀ, ਇਹ ਕਾਫੀ ਦੇਰ ਦੀ ਇਸ਼ੂ ਹੈਗਾ ਹੈ। ਮੈਂ ਗਡਕਰੀ ਸਾਹਿਬ ਨੂੰ ਮਿਲ ਕੇ, ਕੰਮ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖਿਆ ਨਾ, ਟੋਲ ਪਲਾਜ਼ਾ ਵੀ ਬਣ ਰਿਹਾ ਹੈਗਾ ਹੈ ਔਰ ਇਹ ਫੋਰ ਲੇਨਿੰਗ ਹੋ ਰਹੀ ਹੈ। ਸੋ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ, ਉਹ ਕਈ ਦਫਾ ਟੈਕਨੀਕਲ ਰੀਜ਼ਨਸ ਦੀ ਵਜ੍ਹਾ ਕਰਕੇ ਜਾਂ ਸਟੇਟ ਗਵਰਨਮੈਂਟ ਨੇ ਇੱਥੋਂ ਉਹਨਾਂ ਨੂੰ ਭੇਜਣਾ ਹੁੰਦਾ ਹੈ ਟੈਕਨੀਕਲ ਰਿਪੋਰਟ, ਉਹ ਨਾ ਭੇਜਣ ਤੇ ਡਿਲੇ ਹੋ ਜਾਂਦੀਆਂ ਨੇ। ਲੇਕਿਨ ਤੁਸੀਂ ਦੇਖੋ, ਹਿੰਦੁਸਤਾਨ ਦੇ ਵਿੱਚ ਸੜਕਾਂ ਦਾ ਜਾਲ ਵਿਛਾਇਆ ਹੈ। ਅੱਜ ਤੁਸੀਂ ਅੰਮ੍ਰਿਤਸਰ, ਦਿੱਲੀ, ਅੰਬਾਲਾ, ਪਟਿਆਲਾ ਕਿਤੇ ਜਾਣਾ ਹੋਵੇ, ਜਿੱਥੇ ਤੁਹਾਨੂੰ ਇੰਨੇ ਘੰਟੇ ਲੱਗਦੇ ਸੀ, now the roads are very smooth, accident ਘੱਟ ਹੋ ਰਹੇ ਨੇ, ਤੋ ਇਹ ਸੜਕ ਬਣ ਜਾਏਗੀ, ਕੋਈ ਐਸੀ ਗੱਲ ਨਹੀਂ ਹੈ।
ਰਾਣਾ ਜੀ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ 13-0 ਨਾਲ ਅਸੀਂ ਜਿੱਤਣਾ ਹੈ, ਭਾਜਪਾ ਦਾ ਨਾਰਾ ਹੈ 400 ਪਾਰ। ਕੀ ਲੱਗਦਾ ਇਸ ਵਾਰ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਦਾ 13-0 ਹੈ, ਇਹ ਕਦੇ ਉਲਟਾ ਨਾ ਹੋ ਜਾਏ ਬਸ। 0-13 ਵੀ ਹੋ ਸਕਦੇ ਨਾ, ਉਹਨਾਂ ਦੀ 0 ਹੋਣ ਤੇ 13 ਅਸੀਂ ਲੈ ਜਾਈਏ। ਸੋ ਐਸੀ ਕੋਈ ਨਹੀਂ, 400 ਪਾਰ ਅਸੀਂ ਜਾਵਾਂਗੇ, that is for sure. We will
ਤੇ ਰਾਣਾ ਜੀ, ਇੱਕ ਨਾ ਅਗਨੀਵੀਰ ਸਕੀਮ ਨੂੰ ਲੈ ਕੇ, ਸਕੀਮ ਇਸ ਲਈ ਆਈ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਈਏ ਅਸੀਂ, ਕਿ 12ਵੀਂ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੇ, ਪਰ ਫਿਰ ਇਸ ਦਾ ਵਿਰੋਧ ਕਿਉਂ ਹੋ ਰਿਹਾ ਕਿ ਲੋਕਾਂ ਨੂੰ ਸਕੀਮ ਨਹੀਂ ਸਮਝ
Opposition is negative. ਉਹ ਇਹਦੀ ਪੋਜ਼ਿਟਿਵਿਟੀ ਜਾਂ ਜਿਹੜੀ ਨੌਜਵਾਨਾਂ ਨੂੰ ਫਾਇਦਾ ਹੋਣ ਵਾਲੀ ਗੱਲ ਹੈ, ਉਹਦੇ ਤੇ ਉਹ ਸੋਚ ਵਿਚਾਰ ਨਹੀਂ ਕਰ ਰਹੇਗੇ। ਉਹਨਾਂ ਨੂੰ ਇਹ ਫੀਅਰ ਹੈ ਕਿ ਜੇ ਇਹ ਸਕੀਮ ਨੂੰ ਅਸੀਂ ਕੰਡੈਮ ਨਹੀਂ ਕਰਾਂਗੇ, ਨੌਜਵਾਨ ਅਡਾਪਟ ਕਰ ਲੈਣਗੇ, ਤਾਂ ਉਹਨਾਂ ਨੇ ਨੁਕਤਾਚੀਨੀ ਕਰਨੀ ਕਰਨੀ ਹੈ। ਜੇ ਨੌਜਵਾਨ ਅਡਾਪਟ ਕਰ ਲੈਣਗੇ ਤੇ ਨੌਜਵਾਨ ਜਿਹੜੇ ਕਿਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਨਾ ਹੋ ਜਾਣ। So they are under fear. They don't understand ਕਿ it is good for the nation, it is good for the youth.
ਧੰਨਵਾਦ ਸਰ।